The T V N R I channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਅ, ਦਰਸ਼ਕੋ, ਵੈਸੇ ਤਾਂ ਅਸੀਂ ਅੱਜ ਆਗਰਾ ਦੀ ਧਰਤੀ ਤੇ ਪਹੁੰਚੇ ਹੋਏ ਹਾਂ। ਗੁਰੂ ਕਾ ਤਾਲ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ, ਇਸ ਦੇ ਵੀ ਦਰਸ਼ਨ ਆਪ ਜੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਵਾਂਗੇ। ਪਰ ਅੱਜ ਆਪਾਂ ਪੰਜਾਬ ਦੀ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਜਿਹੜੀਆਂ ਖਾਲੀ ਸੀਟ ਹੋਈ ਆ, ਦਸ ਜੁਲਾਈ ਨੂੰ ਉਹਦੀ ਚੋਣਾਂ ਦਾ ਐਲਾਨ ਹੋ ਗਿਆ ਤੇ ਜਿਹੜੇ ਹੁਣ ਐਮਪੀ ਚੁਣੇ ਗਏ ਨੇ ਉਹਨਾਂ ਦੀਆਂ ਵੀ ਸੀਟਾਂ ਜਿਹੜੀਆਂ ਖਾਲੀ ਨੇ, ਉਹਨਾਂ ਦੇ ਬਾਰੇ ਵੀ ਸ਼ਾਇਦ ਨਾਲ ਲੱਗਮਾ ਹੀ ਜਿਹੜਾ ਐਲਾਨ ਹੋ ਜਾਊਗਾ। ਤੇ ਦੂਸਰੀ ਗੱਲ ਆ, Bhagwant Mann ਨੇ ਕੰਗਨਾ ਰਣੌਤ ਦੇ ਹੱਕ ਦੇ ਵਿੱਚ ਜਿਹੜਾ ਅ, ਇੱਕ ਹਿਸਾਬ ਦਾ ਸਟੈਪ ਚੁੱਕ ਲਿਆ ਹੈ, ਕਦਮ ਚੁੱਕ ਲਿਆ ਹੈ, ਉਹਦੇ ਨਾਲ ਅ, ਕਾਫੀ ਜਿਹੜੇ ਆ ਅ, ਉਹ ਲੋਕਾਂ ਦਾ ਧਿਆਨ ਜ਼ਿਆਦਾ ਕੇਂਦਰਿਤ ਹੋਇਆ ਹੈ। ਲੋਕ ਤਾਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤਾਂ ਪਹਿਲਾਂ ਹੀ ਉਹਨਾਂ ਦੇ ਹੱਕ ਦੇ ਵਿੱਚ ਵੱਡੇ ਪੱਧਰ ਤੇ ਖਲੋ ਗਈਆਂ ਸੀਗੀਆਂ ਤੇ ਬਹੁਤ ਅ, ਲੋਕਾਂ ਨੇ ਉਸ ਗੱਲ ਦੀ ਸਰਾਹਨਾ ਕੀਤੀ ਸੀ। ਪਰ Bhagwant Mann ਨੇ ਕਿਹਾ ਕਿ ਕੰਗਨਾ ਰਣੌਤ ਨੂੰ ਨਾ ਸਿੱਖ ਇਤਿਹਾਸ ਬਾਰੇ ਪਤਾ, ਨਾ ਉਹਨਾਂ ਆਜ਼ਾਦੀ ਦਾ ਇਤਿਹਾਸ ਪੜ੍ਹਿਆ, ਜਾਂ ਜਿਹੜੇ ਲੋਕ ਉਹਨਾਂ ਦੇ ਹੱਕ ਦੀ ਗੱਲ ਕਰ ਰਹੇ ਉਹਨਾਂ ਨੂੰ ਇਤਿਹਾਸ ਬਾਰੇ ਕੋਈ ਜਾਣਕਾਰੀ ਨਹੀਂ, ਇਸ ਕਰਕੇ ਗੱਲਾਂ ਕਰ ਰਹੇ ਨੇ। ਸਿੱਖ ਇਤਿਹਾਸ ਬੜਾ ਵੱਡਾ ਇਤਿਹਾਸ ਹੈ, ਬੜਾ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ ਤੇ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ ਤੇ ਇੱਥੇ ਵੀ ਦੱਸਿਆ ਜਾਂਦਾ ਹੈ, ਹਜੇ ਮੈਂ ਕਨਫਰਮ ਤਾਂ ਨਹੀਂ ਪੂਰਾ ਕਰ ਸਕਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਇਤਿਹਾਸਕ ਤੌਰ ਤੇ ਸੱਚ ਸੱਚਾਈ ਆਈ ਹੈ ਤਾਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਤੋਂ ਪਹਿਲਾਂ ਆਏ ਸੀ ਤੇ ਗੁਰੂ ਕਾ ਅ, ਜਿਹੜਾ ਤਾਲ ਹੈ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਹੀ ਬਣਿਆ ਹੋਇਆ ਹੈ। ਜਦੋਂ ਸ਼ਹੀਦੀ ਦੇਣ ਵਾਸਤੇ ਇੱਥੋਂ ਗਏ ਨੇ ਹਿੰਦੂ ਧਰਮ ਦੀ ਰਾਖੀ ਕਰਨ ਵਾਸਤੇ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਇਸ ਜਗ੍ਹਾ ਤੋਂ ਗਏ ਨੇ, ਕਿਉਂਕਿ ਇਤਿਹਾਸ ਦੀ ਅ, ਜਿਹੜੇ ਕੱਲ੍ਹ ਨੂੰ ਆਪਾਂ ਗ੍ਰੰਥੀ ਸਾਹਿਬ ਦੇ ਨਾਲ ਜਾਂ ਜਿਹੜੇ ਸਾਨੂੰ ਇਤਿਹਾਸਕਾਰ ਇੱਥੇ ਮਿਲਣਗੇ, ਗੁਰਦੁਆਰਾ ਪ੍ਰਬੰਧਕ ਮਿਲਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੂਰਾ ਦਾ ਇਤਿਹਾਸ ਫਿਰ ਅ, ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਮੈਂ ਦੱਸਣਾ ਚਾਹੁੰਦਾ ਕਿ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਪੰਡਤਾਂ ਦੀ ਅ, ਅ, ਅਰਦਾਸ ਬੇਨਤੀ ਤੇ, ਕਿਉਂਕਿ ਜਿਹੜਾ ਔਰੰਗਜ਼ੇਬ ਸੀਗਾ ਅ, ਦੱਸਦੇ ਵੀ ਬਹੁਤ ਸਾਰੇ ਵੱਡੇ ਪੱਧਰ ਤੇ ਧਰਮ ਤਬਦੀਲੀ ਕਰ ਰਿਹਾ ਸੀਗਾ ਤੇ ਅ, ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਅ, ਜਿਹੜੇ ਸੀਗੇ ਅਮ, ਪੰਡਤਾਂ ਦੀ ਅਗਵਾਈ ਦੇ ਸਾਰੇ ਜਿਹੜਾ ਜਥਾ ਸੀਗਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਿਰ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ, ਨਾਲ ਉਹਨਾਂ ਦੇ ਸਿੰਘ ਸ਼ਹੀਦ ਹੋਏ। ਆਪਾਂ ਸਾਰਾ ਇਤਿਹਾਸ ਦੀ ਜਿਹੜੀ ਗੱਲਬਾਤ ਕਰਾਂਗੇ। ਗੱਲ ਆਪਾਂ ਇਤਿਹਾਸ ਦੀ ਕਰ ਰਹੇ ਸੀ ਕਿ ਮਾਨ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਸਿੱਖ ਇਤਿਹਾਸ ਦਾ ਪਤਾ ਨਹੀਂ ਕਿੱਡਾ ਵ- ਕਿੰਨਾ ਕੁਰਬਾਨੀਆਂ ਭਰਿਆ ਇਤਿਹਾਸ ਹੈ, ਕਿੰਨੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਹੈ ਤੇ ਐਵੇਂ ਰੌਲਾ ਪਾਈ ਜਾ ਰਹੇ ਨੇ। ਸਾਰੇ ਪੰਜਾਬ ਨੂੰ ਅੱਤਵਾਦ ਕਹਿਣਾ ਇਹ ਕਿੱਡੀ ਵੱਡੀ ਇੱਕ ਗਲਤੀ ਹੈ ਤੇ ਉਹਦੀ ਵੀ ਜਿਹੜਾ ਲਗਾਮ ਲਗਾਉਣੀ ਚਾਹੀਦੀ ਹੈ। bjp ਨੂੰ ਚਾਹੀਦਾ ਕਿ ਜੇ ਉਹਨਾਂ ਦੀ ਹੁਣ ਐਮਪੀ ਚੁਣੀ ਹੋਈ ਹੈ ਤੇ ਉਹਨਾਂ ਦੀ ਜ਼ਰੂਰ ਲਗਾਮ ਲਾਵੇ, ਕਿਉਂਕਿ ਅੱਗੇ ਉਹ ਇੱਕ ਐਕਟਰ ਸੀ, ਆਜ਼ਾਦ ਸੀ, ਜੋ ਮਰਜ਼ੀ ਬੋਲ ਸਕਦੇ ਸੀ। ਹੁਣ ਜੋ ਵੀ ਉਹਨੇ ਬੋਲਿਆ ਉਹ ਇੱਕ ਪਾਰਟੀ ਦਾ ਅ, ਬੋਲਣਾ ਹੋਏਗਾ, ਨਾ ਕਿ ਅ, ਉਹਦਾ ਇਕੱਲਾ ਦਾ। ਅ, ਇਕੱਲਾ ਇਨਸਾਨ ਤਾਂ ਕੁਛ ਵੀ ਕਰ ਸਕਦਾ ਹੈ, ਪਰ ਜਦੋਂ ਪਾਰਟੀ ਦੇ ਨਾਲ, ਕਿਸੇ ਵੀ ਪਾਰਟੀ ਦੇ ਨਾਲ ਕੋਈ ਇਨਸਾਨ ਜੁੜ ਜਾਂਦਾ ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਅ, ਵੱਧ ਜਾਂਦੀ ਆ। Bhagwant Mann ਨੇ ਅ, ਜਿਹੜਾ ਅ, ਇਹ ਵੀ ਕਿਹਾ ਵਾ ਕਿ ਅ, ਚੋਣ ਪ੍ਰਕਿਰਿਆ ਲੰਮੀ ਹੋਣ ਕਰਕੇ ਬਹੁਤ ਸਾਰੇ ਕੰਮ ਅਸੀਂ ਕਰ ਨਹੀਂ ਸਕੇ ਹੈਗੇ। ਚਲੋ ਹੁਣ ਨਹੀਂ, ਉਦੋਂ ਨਹੀਂ ਕਰ ਸਕੇ ਤੇ ਹੁਣ ਕਰੋ। ਉਧਰੋਂ ਬਿੱਟੂ ਜੀ ਨੂੰ ਮੰਤਰੀ ਬਣਾ ਲਿਆ ਵਾ ਤੇ ਸਾਰੇ ਪੰਜਾਬ ਦੀਆਂ ਆਸਾਂ ਵਾ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਕਿ bjp ਪੰਜਾਬ ਦੇ ਵਿੱਚ ਬਹੁਤ ਕੁਝ ਕਰਨ ਵਾਲਾ ਹੈ, ਤੇ ਹੁਣ ਸਾਰਿਆਂ ਨੇ ਬਿਕਰਮਜੀਤ ਮਜੀਠੀਆ ਦਾ ਵੀ ਬਿਆਨ ਆਇਆ, ਬਿੱਟੂ ਜੀ ਕਰੋ ਹੁਣ ਕੀ ਕਰਦੇ ਨੇ ਪੰਜਾਬ ਦੇ ਵਾਸਤੇ। ਵੇਖੋ, ਦੋਨੇ ਏਰੀਆ ਦੇ ਵਿੱਚ ਵੱਡੇ ਪੱਧਰ ਤੇ ਖਰਬੂਜਾ ਹਦਵਾਣਾ ਹੁੰਦਾ ਸੀ, ਉਹ ਅੱਜ ਕੱਲ੍ਹ ਖੇਤੀ ਉੱਜੜ ਗਿਆ। ਥੋੜ੍ਹੇ ਦਿਨਾਂ ਦੇ ਵਿੱਚ ਹੀ ਸੀਜ਼ਨ ਖਤਮ ਹੋ ਗਿਆ। ਹੁਣ ਲੋਕਾਂ ਨੇ ਮੱਕੀ ਲਾਉਣੀ ਸ਼ੁਰੂ ਕਰਤੀ, ਕਿਉਂਕਿ ਉੱਥੇ ਕੋਈ ਉਹੋ ਜਿਹਾ ਪ੍ਰੋਸੈਸਿੰਗ ਯੂਨਿਟ ਨਹੀਂ ਹੈਗਾ ਫੂਡ ਦਾ, ਜਿੱਥੇ ਉਹਨਾਂ ਤੋਂ ਕੋਈ ਹੋਰ ਪਦਾਰਥ ਜਿਹੜੇ ਆ ਤਿਆਰ ਹੋ ਸਕਣ। ਤੇ ਖਰਬੂਜਾ ਹਦਵਾਣਾ ਆਪਾਂ ਇੱਕ ਦਿਨ ਵੀ ਘਰ ਨਹੀਂ ਰੱਖ ਸਕਦੇ, ਅਹ ਤੇ ਵਪਾਰੀਆਂ ਤੇ ਨਿਰਭਰ ਹੁੰਦਾ ਕਿਸਾਨ ਕਿ ਵਪਾਰੀ ਰੇਟ ਵੱਧ ਲਾਉਂਦੇ ਆ, ਘੱਟ ਲਾਉਂਦੇ। ਹੁਣ ਉਹਨਾਂ ਦੇ ਕੋਲੇ ਜੇ ਮੰਤਰਾਲਾ ਮੰਤਰਾਲਾ ਆਇਆ ਵਾ ਤੇ ਉਹਨਾਂ ਨੂੰ ਜ਼ਰੂਰ ਕੋਈ ਨਾ ਕੁਝ ਕਰਨਾ ਚਾਹੀਦਾ, ਜਿਵੇਂ ਪਹਿਲਾਂ ਬੀਬੀ ਹਰਸਿਮਰਤ ਕੋਲ ਕਰੇ ਵੀ ਰਿਹਾ ਤੇ ਕੋਈ ਉਹਨਾਂ ਨੇ ਉਹੋ ਜਿਹੀ ਵੱਡੀ ਪਲਾਂਘ ਜਿਹੜੇ ਆ ਉਹ ਨਹੀਂ ਪੁੱਟ ਸਕੇ। ਇਹ ਕੁਛ ਕਰਦੇ ਆ ਪੰਜਾਬ ਵਾਸਤੇ ਜਾਂ ਨਹੀਂ ਕਰਦੇ? ਜਿਹੜੇ ਦੋ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਚਾਹੀਦਾ ਵਾ ਕਿ ਪੰਜਾਬ ਦੇ ਵਾਸਤੇ ਕੁਝ ਨਾ ਕੁਝ ਕਰਨ। ਅਹ ਇਸੇ ਦੇ ਵਿੱਚ ਹੀ ਅਹ ਭਲਾਈ ਹੈ। ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ ਹੁੰਦੀਆਂ, ਪਰ ਉਹਨਾਂ ਨੂੰ ਕਰਨਾ, ਕਿਉਂਕਿ ਕਿਸਾਨਾਂ ਦਾ ਵੱਡਾ ਮਸਲਾ ਵਾ, ਜਿੰਨਾ ਚਿਰ ਕਿਸਾਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਮੈਨੂੰ ਲੱਗਦਾ ਕਿ ਪੰਜਾਬ ਦਾ ਓਨਾ ਚਿਰ ਸਮਝਿਆ ਜਾਊਗਾ ਵੀ ਕੋਈ ਵੀ ਮਸਲਾ ਹੱਲ ਨਹੀਂ ਹੈ। ਉਸ ਬਾਰੇ ਜ਼ਰੂਰ ਸੋਚਣਾ ਚਾਹੀਦਾ। ਹੁਣ ਕੇਂਦਰ ਸਰਕਾਰ ਬਣੀ ਆ, ਹੁਣ ਜੇ ਮਕਾਨ ਪਾ ਕੇ ਦੇਣੇ ਆ, ਤਿੰਨ ਕਰੋੜ ਕਿਹਾ ਜਾਂਦਾ, ਮਕਾਨ ਪਾ ਕੇ ਪਹੁੰਚ ਜਾਣਗੇ। ਕਿੰਨਾਂ ਨੂੰ ਪਾ ਕੇ ਦੇਣ ਦੀ ਲੋੜ ਆ, ਕਿੱਥੋਂ ਤੱਕ ਪਹੁੰਚਣ ਦੀ ਲੋੜ ਆ, ਕੀ ਉਹ ਅਸਲੀ ਹੱਕਦਾਰਾਂ ਕੋਲੇ ਅਹ ਜਿਹੜੀਆਂ ਯੋਜਨਾਵਾਂ ਪਹੁੰਚਦੀਆਂ ਵੀ ਕਿ ਨਹੀਂ ਪਹੁੰਚਦੀਆਂ? ਇਹਦਾ ਜਿਹੜਾ ਰੋਣਾ ਤਾਂ ਕਿਸੇ ਟਾਈਮ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਰੋਇਆ ਸੀਗਾ ਕਿ ਸਹੀ ਜਿਹੜੀਆਂ ਸਕੀਮਾਂ ਨੇ ਉਹ ਲੋਕਾਂ ਦੇ ਕੋਲੇ ਪਹੁੰਚਦੀਆਂ ਨਹੀਂ ਗਾ, ਤੇ ਵਾਕਈ ਹੀ ਇਹ ਗੱਲਾਂ ਸੱਚੀਆਂ ਨੇ ਤੇ ਜ਼ਰੂਰ ਅ, ਜਿਹੜੀਆਂ ਸਕੀਮਾਂ ਨੇ ਉਹ ਲੋਕਾਂ ਦੇ ਤੱਕ ਪਹੁੰਚਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਲਾਭ ਮਿਲ ਸਕੇ। ਪੰਜਾਬ ਦੇ ਬੜੇ ਮਸਲੇ ਨੇ। ਜਿਹੜੀ ਨਵੀਂ ਸਰਕਾਰ ਬਣੀ ਆ ਮੋਦੀ ਜੀ ਦੀ ਅਗਵਾਈ ਦੇ ਵਿੱਚ, ਲੋਕ ਆਸ ਕਰਦੇ ਨੇ ਕਿ ਹੁਣ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ ਤੇ ਹੋਰ ਵੀ ਜਿਹੜੀਆਂ ਪੰਜਾਬ ਦੀਆਂ ਲਟਕਦੀਆਂ ਮੰਗਾਂ ਵਾ, ਉਹਨਾਂ ਤੇ ਗੌਰ ਕਰਕੇ ਉਹਨਾਂ ਨੂੰ ਪੂਰਾ ਕੀਤਾ ਜਾਊਗਾ। ਇਸੇ ਦੇ ਵਿੱਚ ਹੀ ਸਾਰਿਆਂ ਦੀ ਭਲਾਈ ਆ, ਸਰਕਾਰਾਂ ਦੀ ਵੀ ਇਸੇ ਦੇ ਵਿੱਚ ਭਲਾਈ ਆ ਤੇ ਲੋਕਾਂ ਦੀ ਵੀ ਇਸੇ ਦੇ ਵਿੱਚ ਭਲਾਈ ਆ ਕਿ ਕਿਸਾਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨ ਲਈਆਂ ਜਾਣ। ਜਿੱਥੇ ਹੋਰ ਕਦਮ ਪੁੱਟਣੇ ਨੇ, ਇਹ ਬਹੁਤ ਜ਼ਰੂਰੀ ਆ ਕਿ ਅੰਨਦਾਤਾ ਜੇ ਸੜਕਾਂ ਤੇ ਰੋਂਦਾ ਰਿਹਾ, ਅੰਨਦਾਤਾ ਜੇ ਖੁਦਕੁਸ਼ੀਆਂ ਕਰਦਾ ਰਿਹਾ, ਅੰਨਦਾਤਾ ਖੁਦ ਜੇ ਭੁੱਖਾ ਬੈਠਾ ਵਾ, ਅੰਨਦਾਤਾ ਜੇ ਆਰਥਿਕ ਤੌਰ ਤੇ ਕਮਜ਼ੋਰ ਆ, ਤੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਤੇ ਜ਼ਰੂਰ ਜ਼ਿੰਮੇਵਾਰੀ ਸਰਕਾਰਾਂ ਨੂੰ ਸਮਝਣੀ ਚਾਹੀਦੀ ਆ ਤੇ ਅੰਨਦਾਤੇ ਦੀ ਜਿਹੜੀ ਆਵਾਜ਼ ਆ ਉਹ ਸੁਣਨੀ ਚਾਹੀਦੀ ਆ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਹੋ ਜਿਹਾ ਲੱਗਿਆ, ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਤੇ T V N R I. Sat Sri Akal.